ਜੇ ਤੁਹਾਡੇ ਘਰੇ AC ਲੱਗਿਆ ਹੋਇਆ ਜੀ ਜਾਂ ਤੁਸੀਂ ਨਵਾਂ AC ਲਗਵਾਉਣਾ ਹੈ ਤਾਂ ਇੱਕ ਆਹ ਛੋਟਾ ਜਿਹਾ ਕੰਮ ਕਰ ਲਓ ਜੀ, ਸਾਰੀ ਜ਼ਿੰਦਗੀ ਨਜ਼ਾਰੇ ਲਓਗੇ। ਆਪਾਂ ਨੂੰ ਆਹ ਇੱਕ ਐਂਡ ਕੱਪ ਚਾਹੀਦਾ ਜੀ, ਇੱਕ ਚਾਹੀਦੀ ਆਹ ਪੈਪ। ਪੈਪ ਦਾ ਸਾਈਜ਼ ਮੋਟਾ ਪਤਲਾ ਹੋਵੇ ਕੋਈ ਚੱਕਰ ਨਹੀਂ। ਆਪਾਂ ਨੂੰ ਜਿੱਥੇ ਤੱਕ ਆਪਣਾ ਆਹ ਜਿਹੜਾ ਐਂਡ ਕੱਪ ਆ ਉਹ ਚੜੂਗਾ, ਉਦੋਂ ਉੱਤੇ ਆਪਾਂ ਥੋੜ੍ਹੇ ਜਿਹੇ ਇੱਕ ਨਿਸ਼ਾਨੀ ਲਾ ਲਈ ਜੀ। ਇੱਥੇ ਆਪਾਂ ਸੁਰਾਖ ਕੱਢ ਲਾਂਗੇ। ਇਸ ਤਰੀਕੇ ਨਾਲ ਆਪਾਂ ਨੇ ਸੁਰਾਖ ਕੱਢ ਲਿਆ। ਤੁਸੀਂ ਸੁਰਾਖ ਵੱਡਾ ਛੋਟਾ ਟੂਟੀ ਦੇ ਮੁਤਾਬਕ ਕੱਢ ਲਿਓ। ਇੱਥੇ ਆਪਾਂ ਨੇ ਇੱਕ ਟੂਟੀ ਲਾਉਣੀ ਹੈ। ਜੇ ਤੁਸੀਂ ਵੱਡੀ ਟੂਟੀ ਲਾਉਣੀ ਹੈ ਤਾਂ ਵੱਡਾ ਸੁਰਾਖ ਕੱਢ ਲਿਓ, ਜੇ ਛੋਟੀ ਲਾਉਣੀ ਹੈ ਤਾਂ ਛੋਟਾ ਸੁਰਾਖ ਕੱਢ ਲਿਓ। ਪੈਪ ਦਾ ਸਾਈਜ਼ ਵੀ ਤੁਸੀਂ ਛੋਟਾ ਥੋੜ੍ਹਾ ਜਿਹਾ ਘੱਟ ਲੈ ਸਕਦੇ ਹੋ, ਮੋਟਾ ਕੋਈ ਚੱਕਰ ਨਹੀਂ, ਵੱਧ ਮੋਟਾ ਵੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਪਰ ਆਹ ਕੰਮ ਕਰ ਲਓ, ਕਿਉਂਕਿ AC ਲਗਵਾਉਣ ਤੋਂ ਤਾਂ ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ ਜੀ। AC ਲਵਾਉਣਾ ਹਰੇਕ ਦੀ ਮਜਬੂਰੀ ਵੀ ਹੈ ਅਤੇ ਮਰਜ਼ੀ ਵੀ ਆਪਦੀ ਹੈ। ਪਰ ਆਹ ਕੰਮ ਵਾਸਤੇ ਅਸੀਂ ਹਰੇਕ ਨੂੰ ਕਵਾਂਗੇ ਵੀ ਹਰੇਕ ਦੇ ਘਰ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ, ਆਪਦਾ ਫਰਜ਼ ਸਮਝ ਕੇ ਜੀ, ਇਕੱਲਾ ਇਕੱਲਾ ਬੰਦਾ। ਅਤੇ ਜਿਨ੍ਹਾਂ ਦੇ ਵੀ AC ਲੱਗੇ ਹੋਏ ਨੇ ਸਾਰੇ ਇਹ ਕੰਮ ਜ਼ਰੂਰ ਕਰ ਲਓ ਜੀ। ਇਹਦੇ ਨਾਲ ਕੁਦਰਤ ਦਾ ਵੀ ਬਹੁਤ ਵੱਡਾ ਫਾਇਦਾ ਹੋ ਜਾਊਗਾ, ਠੀਕ ਹੈ। ਟੂਟੀ ਆਪਾਂ ਨੇ ਫਿੱਟ ਕਰਤੀ ਜੀ ਚੰਗੀ ਤਰ੍ਹਾਂ ਇੱਧਰਲੇ ਪਾਸੋਂ ਅਤੇ ਅੰਦਰਲੇ ਪਾਸੇ ਇਹਦੇ ਜਿਹੜੇ ਜੈਨ ਡੋਰੀਆਂ ਜਿਹੀਆਂ ਹੁੰਦੀਆਂ ਨੇ ਜਾਂ ਇਹਦਾ ਨਟ ਜਿਹਾ ਹੁੰਦਾ, ਇਹਨੂੰ ਆਪਾਂ ਕੱਸ ਦਾਂਗੇ, ਪੱਕਾ ਫਿਕਸ ਕਰਾਂਗੇ ਜਮਾਂ। ਆਹ ਲਓ ਜੀ, ਆਪਾਂ ਪਹਿਲਾਂ ਇਹਦੀ ਜਿਹੜੀ ਬਾਸ਼ਲ ਜੀ ਹੁੰਦੀ ਹੈ ਰਬੜ ਦੀ, ਉਹ ਇਹਦੀ ਪਾਤੀ ਤਾਂ ਕਿ ਪਾਣੀ ਹੈ ਜਿਹੜਾ ਉਹ ਲੀਕ ਨਾ ਹੋਵੇ ਜੀ ਕਿਸੇ ਪਾਸਿਓਂ। ਇਸ ਤਰੀਕੇ ਨਾਲ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਹੁਣ। ਅਤੇ ਮੈਂ ਕਹਿੰਦਾ ਵੀ ਤੁਸੀਂ ਨਜ਼ਾਰੇ ਲਓਗੇ, ਬਾ ਕਮਾਲ ਚੀਜ਼ ਬਣੂਗੀ ਯਾਰ, ਸਾਰੀ ਜ਼ਿੰਦਗੀ ਇਹ ਨਜ਼ਾਰੇ ਲਓਗੇ, ਕੋਈ ਦਿੱਕਤ ਨਹੀਂ ਹੈਗੀ। ਨਾ ਤੁਹਾਨੂੰ ਕਿਸੇ ਨੇ ਕਹਿਣਾ ਵੀ ਯਾਰ ਤੁਸੀਂ AC ਲਵਾਇਆ ਹੋਇਆ, ਤੁਸੀਂ ਗਰਮੀ ਵਧਾ ਰਹੇ ਹੋ ਜਾਂ ਹੋਰ ਹੈ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਊਗਾ। ਇਸ ਤੋਂ ਬਾਅਦ ਐਂਡ ਕੱਪ 'ਤੇ ਆਪਾਂ ਆਹ ਸਲੋਚਨ ਲਾ ਰਹੇ ਹਾਂ ਜੀ, ਠੀਕ ਹੈ। ਇਹਨੂੰ ਬੰਦ ਕਰਨ ਵਾਲਾ ਹੁੰਦਾ, ਇਹ ਪਲਾਸਟਿਕ ਦੀਆਂ ਪਾਈਪਾਂ ਹੁੰਦੀਆਂ ਨੇ ਜਿਹੜੀਆਂ ਇਹਨਾਂ ਨੂੰ ਆਪਸ ਦੇ ਵਿੱਚ ਜੋੜਨ ਵਾਸਤੇ। ਆਹ ਆਪਾਂ ਚੰਗੀ ਤਰ੍ਹਾਂ ਇਹਦੇ 'ਤੇ ਲਾ ਦਿੰਦੇ ਹਾਂ ਤਾਂ ਕਿ ਇਹ ਹੇਠਾਂ ਵਾਲੇ ਪਾਸੋਂ ਖੁੱਲ੍ਹੇ ਨਾ ਜੀ, ਠੀਕ ਹੈ। ਦੋ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ, ਦੋਨੇ ਚੀਜ਼ਾਂ ਆਪਾਂ ਨੇ ਪਹਿਲਾਂ ਪੱਕਾ ਕੰਮ ਕਰ ਲਿਆ। ਆਹ ਲਓ ਜੀ, ਇਹਦੇ ਉੱਤੇ ਆਪਾਂ ਨੇ ਚੜ੍ਹਾ ਕੇ ਠੋਕਤਾ। ਹੁਣ ਇਹ ਪੱਕਾ ਕੰਮ ਹੋ ਗਿਆ ਜੀ, ਬਿਲਕੁਲ ਇਹਦੀ ਲੀਕੇਜ ਬੰਦ ਹੋ ਜੂਗੀ। ਆਹ ਲਓ ਜੀ, ਇਸ ਤੋਂ ਬਾਅਦ ਇੱਕ ਐਂਡ ਕੱਪ ਆਪਾਂ ਨੂੰ ਹੋਰ ਚਾਹੀਦਾ ਜੀ। ਆਹ ਵੀ ਇਹਦਾ ਐਂਡ ਕੱਪ ਹੈ, ਇਸੇ ਦੇ ਸਾਈਜ਼ ਦਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੁਰਾਖ ਕੱਢ ਲਾਂਗੇ। ਇਹਦੇ ਵਿੱਚ ਜਿਹੜਾ ਆਪਾਂ ਨੇ ਸੁਰਾਖ ਕੱਢਣਾ, ਇਹ ਥੋੜ੍ਹਾ ਜਿਹਾ ਆਪਾਂ ਵੱਡਾ ਮੋਟਾ ਸੁਰਾਖ ਕਰਾਂਗੇ ਜੀ। ਆਹ ਇਹਦੇ ਨਾਲ ਕਰ ਲਾਂਗੇ, ਤੁਸੀਂ ਕਿਸੇ ਗਰਮ ਚੀਜ਼ ਨਾਲ ਵੀ ਕੱਢ ਸਕਦੇ ਹੋ ਇਹ ਸਾਰੇ ਸੁਰਾਖ। ਜਦੋਂ ਤੁਹਾਡੇ ਘਰੇ ਮਿਸਤਰੀ AC ਲਾਉਣ ਆਉਣਗੇ ਨਵਾਂ, ਤੁਸੀਂ ਉਦੋਂ ਹੀ ਇਹ ਕੰਮ ਨਾਲ ਦੀ ਨਾਲ ਹੀ ਕਰਵਾ ਲਿਓ ਜੀ, ਠੀਕ ਹੈ। ਜਿਹਦੇ ਤਾਂ ਘਰੇ ਲੱਗਿਆ ਹੋਇਆ ਉਹਨੂੰ ਤਾਂ ਬਾਅਦ ਚੋਂ ਹੀ ਕਰਨਾ ਪਊਗਾ, ਪਰ ਜਿਹਦੇ ਨਵਾਂ ਲਾਉਣਾ ਆਉਣਾ ਉਹ ਨਾਲ ਦੀ ਨਾਲ ਕਰਵਾ ਲਿਓ। ਇਸ ਤੋਂ ਬਾਅਦ ਇੱਕ ਐਂਡ ਕੱਪ ਆਪਾਂ ਨੇ ਇਹਦੇ ਉੱਪਰਲੇ ਪਾਸੇ ਕੱਸਤਾ, ਇੱਕ ਆਪਾਂ ਨੇ ਹੇਠਲੇ ਪਾਸੇ ਫਿੱਟ ਕਰਤਾ। ਇਸ ਤੋਂ ਬਾਅਦ ਜਿੱਥੇ ਵੀ ਆਪਣਾ AC ਲੱਗਿਆ ਹੋਇਆ ਜੀ, ਜਿਹੜੀ ਕੰਧ ਦੇ ਉੱਤੇ AC ਦਾ ਪਾਣੀ ਡਿੱਗਦਾ, ਉਹ ਕੰਧ ਦੇ ਉੱਤੇ ਆਪਾਂ ਇਸ ਤਰੀਕੇ ਨਾਲ ਸੁਰਾਖ ਕਰ ਲਏ, ਠੀਕ ਹੈ, ਡਰਿੱਲ ਨਾਲ, ਤੁਸੀਂ ਕਿਸੇ ਮਿਸਤਰੀ ਤੋਂ ਕਰਵਾ ਲਿਓ ਚਾਹੇ। ਉੱਥੇ ਆਪਾਂ ਇਸ ਪਾਈਪ ਨੂੰ ਫਿੱਟ ਕਰਾਂਗੇ ਜੀ। ਆਹ ਲਓ ਜੀ, ਦੋ ਆਪਾਂ ਨੂੰ ਆਹ ਸੈਂਚੇ ਚਾਹੀਦੇ ਨੇ, ਇਹਦੇ ਨਾਲ ਪਾਈਪ ਆਪਣੀ ਜਿਹੜੀ ਆ ਉਹ ਟਿਕ ਜੂਗੀ ਇੱਕ ਜਗ੍ਹਾ 'ਤੇ। ਇੱਥੇ ਆਪਾਂ ਇਹਨੂੰ ਫਿੱਟ ਕਰ ਦਿੰਦੇ ਹਾਂ ਜੀ ਆਹ ਸਕੰਜਿਆਂ ਦੇ ਵਿੱਚ। ਆਹ ਲਓ ਜੀ, ਪਾਈਪ ਹੈ ਜਿਹੜੀ ਉਹ ਆਪਣੀ ਫੁੱਲ ਫਿੱਟ ਹੋ ਗਈ। ਇਸ ਤੋਂ ਬਾਅਦ ਆਪਾਂ ਕਰਨਾ ਕੀ ਹੈ, ਇੱਥੇ ਆਪਣਾ ਸਾਰਾ ਢਾਂਚਾ ਫਿੱਟ ਹੋ ਗਿਆ, ਉੱਥੋਂ ਆਪਣਾ ਪਾਣੀ ਡਿੱਗਦਾ, AC ਵਾਲੀ ਪਾਈਪ ਆਪਾਂ ਇਹਦੇ ਵਿੱਚ ਪਾਤੀ ਜੀ। ਆਹ ਲਓ ਜੀ, ਜਿੰਨਾ ਵੀ AC ਦਾ ਪਾਣੀ ਹੈ ਹੁਣ ਆਪਣੇ ਦਾ ਦਿਨ ਰਾਤ ਚੱਲੂਗਾ, ਠੰਡਾ ਪਾਣੀ ਆਊਗਾ, ਨਾ ਤਾਂ ਆਪਣਾ ਪਾਣੀ ਵੇਸਟ ਹੋਣਾ, ਨਾ ਹੀ ਕਿਤੇ ਕੋਈ ਟੋਆ ਪੈਣਾ। ਆਹ ਲਓ ਜੀ, ਇਹਦੇ ਨਾਲ ਹੱਥ ਧੋ ਲਓ ਤੁਸੀਂ, ਜੋ ਮਰਜ਼ੀ ਕਰੀ ਜਾਓ। ਪੀਣ ਵਾਸਤੇ ਤਾਂ ਦੇਖੋ ਇਹਨੂੰ ਵਰਤਿਆ ਨਹੀਂ ਜਾਂਦਾ, ਕਿਉਂਕਿ ਸਾਇੰਸ ਨੇ ਹਾਲੇ ਤੱਕ ਕੋਈ ਰਿਜ਼ਲਟ ਨਹੀਂ ਕੱਢਿਆ। ਇਹਨੂੰ ਤੁਸੀਂ ਪੌਦਿਆਂ 'ਚ ਵਰਤ ਸਕਦੇ ਹੋ, ਬੇਲਾਂ 'ਚ ਵਰਤ ਸਕਦੇ ਹੋ, ਹੱਥ ਧੋਣ ਨੂੰ, ਡੰਗਰ ਨਵ੍ਹਾਉਣ ਨੂੰ, ਪੈਰ ਧੋਣ ਵਾਸਤੇ। ਇਹ ਪਾਣੀ ਤੁਹਾਡਾ ਵੇਸਟ ਨਹੀਂ ਜਾਊਗਾ। ਪਾਣੀ ਦੀ ਬਚਤ ਵਾਸਤੇ ਆਹ ਕੰਮ ਹਰੇਕ ਬੰਦਾ ਜਿਹਦੇ ਘਰੇ AC ਲੱਗਿਆ ਹੋਇਆ ਕਰ ਲਓ। ਆਪਾਂ ਨੇ ਹੱਥ ਵੀ ਧੋ ਲਏ, ਆਹ ਭਰ ਵੀ ਲਿਆ, ਤੁਹਾਨੂੰ ਪਤਾ ਹੀ ਹੈ ਵੀ AC ਕਿੰਨਾ ਜ਼ਿਆਦਾ ਪਾਣੀ ਕੱਢ ਦਿੰਦਾ। ਇਸ ਤੋਂ ਬਾਅਦ ਆਪਾਂ ਬੱਲਾਂ 'ਚ ਪਾਵਾਂਗੇ।